ਸਸਕਲ ਜੀ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਆ ਬਹੁਤ ਹੀ ਹਾਲਾਤਾਂ ਬਾਰੇ ਮਤਲਬ ਸ਼ਬਦ ਹੀ ਨਹੀਂ ਹੈਗੇ ਆਪਣੇ ਕੋਲ ਕਹਿਣ ਨੂੰ ਵੀ ਕਦੇ ਸੋਚਿਆ ਨਹੀਂ ਸੀ ਕਿ ਪੰਜਾਬ ਸਾਡਾ ਐਸ ਹਾਲਾਤਾਂ ਵਿੱਚ ਆ ਜਾਊਗਾ ਔਰ ਸਾਡੇ ਆਵਾਮ ਨੂੰ ਇੰਨੇ ਔਖੇ ਤੇ ਹਾਰਡ ਟਾਈਮ ਨੂੰ ਫੇਸ ਕਰਨਾ ਪਊਗਾ ਮੈਂ ਇਸ ਵੇਲੇ ਹੈਗੀ ਆ ਸੈਨ ਫ੍ਰਾਂਸਿਸਕੋ ਔਰ ਪਰसों ਮੇਰਾ ਸ਼ੋਅ ਸੀਗਾ ਯੂਬਾ ਸਿਟੀ ਅਮ ਕਿਉਂਕਿ ਮੈਂ ਹੁਣ ਪੰਜਾਬ ਤੋਂ ਥੋੜਾ ਦੂਰ ਆ ਅਸੀਂ ਆਪਣੇ ਹੱਥੀਂ ਸੇਵਾ ਨਹੀਂ ਉੱਥੇ ਆ ਕੇ ਕਰ ਸਕਦੇ ਬਟ ਜਦੋਂ ਵੀ ਮੈਂ ਪੰਜਾਬ ਆਉਂਗੀ ਅਮ ਮੈਂ ਜ਼ਰੂਰ ਉੱਥੇ ਆ ਕੇ ਆਪਣੇ ਹੱਥਾਂ ਨਾਲ ਸੇਵਾ ਕਰਾਂਗੀ ਪਰ ਮੈਂ ਜਿੰਨੀ ਵੀ ਮੇਰੀ ਯੂਬਾ ਸਿਟੀ ਤੋਂ ਮੈਂ ਪੇਮੈਂਟ ਲਈ ਹੈ ਮੇਰੇ ਸ਼ੋਅ ਦੀ ਸਾਰੀ ਪੇਮੈਂਟ ਮੈਂ ਪੰਜਾਬ ਜਿੰਨੇ ਵੀ ਪੀੜਤ ਨੇ ਜਿਹੜੇ ਲੋੜਵੰਦ ਨੇ ਬਹੁਤ ਜ਼ਿਆਦਾ ਜਿਨ੍ਹਾਂ ਨੂੰ ਜ਼ਰੂਰਤ ਹੈ ਅਸੀਂ ਉਹਨਾਂ ਨੂੰ ਭੇਜ ਰਹੇ ਹਾਂ ਔਰ ਇਹ ਮੈਂ ਅ ਮਤਲਬ ਐਸ ਵਿਲੇਜ ਜਿਹੜਾ ਹਾਲਾਤ ਨੇ ਦੇਖ ਕੇ ਨਾ ਦਿਲ ਦੁਖਦਾ ਵੀਡੀਓਜ਼ ਨੂੰ ਕਿਉਂਕਿ ਅਸੀਂ ਬਾਹਰ ਬੈਠੇ ਆ ਤੇ ਵੀਡੀਓਜ਼ ਦੇ ਰਾਹੀਂ ਸਾਨੂੰ ਹਾਲਾਤਾਂ ਦਾ ਪਤਾ ਲੱਗ ਰਿਹਾ ਬਹੁਤ ਦੁੱਖ ਲੱਗਦਾ ਵੀ ਜਦੋਂ ਅਸੀਂ ਆਪਣੇ ਲੋਕਾਂ ਨੂੰ ਇੰਨੀ ਮੁਸ਼ਕਲ ਦੇ ਵਿੱਚ ਦੇਖ ਰਹੀਆਂ ਹਾਂ ਔਰ ਸਪੈਸ਼ਲੀ ਜਾਨਵਰਾਂ ਨਾਲ ਜੋ ਉਹਨਾਂ ਨੇ ਜਿਹੜਾ ਦੁੱਖ ਦੇਖਿਆ ਬੇਜ਼ੁਬਾਨਾਂ ਨੇ ਉਹਨਾਂ ਨੂੰ ਦੇਖ ਕੇ ਸੱਚੀ ਹੋਰ ਜ਼ਿਆਦਾ ਦਿਲ ਦੁਖਦਾ ਕਿਉਂਕਿ ਮੈਂ ਇੱਕ ਐਨੀਮਲ ਲਵਰ ਹਾਂ ਇਸ ਕਰਕੇ ਮੈਨੂੰ ਉਹ ਚੀਜ਼ ਜ਼ਿਆਦਾ ਹਨਾ ਤੰਗ ਕਰਦੀ ਹੈ ਸੋ ਉਸ ਅੰਦਰ ਸਾਡੀ ਕੋਸ਼ਿਸ਼ ਹੈਗੀ ਸਾਡੀ ਟੀਮ ਦੀ ਕਿ ਅਸੀਂ ਉਹਨਾਂ ਲਈ ਵੀ ਬੇਜ਼ੁਬਾਨਾਂ ਜਾਨਵਰਾਂ ਲਈ ਵੀ ਅਸੀਂ ਵੱਤੋ ਵੱਧ ਕੁਝ ਕਰ ਸਕਦੇ ਹਾਂ ਜ਼ਰੂਰ ਕਰਾਂਗੇ ਅਸੀਂ ਕਿਸੇ ਵੀ ਰੂਪ ਸਸਿਕਾਲ ਜੀ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਆ ਬਹੁਤ ਹੀ ਹਾਲਾਤਾਂ ਬਾਰੇ ਮਤਲਬ ਸ਼ਬਦੀ ਨਹੀਂ ਹੈਗੇ ਆਪਣੇ ਕੋਲ ਕਹਿਣ ਨੂੰ ਵੀ ਕਦੇ ਸੋਚਿਆ ਨਹੀਂ ਸੀ ਕਿ ਪੰਜਾਬ ਸਾਡਾ ਐਸ ਹਾਲਾਤਾਂ ਵਿੱਚ ਆ ਜਾਊਗਾ ਔਰ ਸਾਡੇ ਆਵਾਮ ਨੂੰ ਇੰਨੇ ਔਖੇ ਤੇ ਹਾਰਡ ਟਾਈਮ ਨੂੰ ਫੇਸ ਕਰਨਾ ਪਊਗਾ ਮੈਂ ਇਸ ਵੇਲੇ ਹੈਗੀ ਆ ਸੈਨ ਫਰਾਂਸਿਸਕੋ ਔਰ ਪਰਸੋ ਮੇਰਾ ਸ਼ੋਅ ਸੀਗਾ ਯੂਬਾ ਸਿਟੀ ਅਮ ਕਿਉਂਕਿ ਮੈਂ ਹੁਣ ਪੰਜਾਬ ਤੋਂ ਥੋੜਾ ਦੂਰ ਆ ਅਸੀਂ ਆਪਣੇ ਹੱਥੀਂ ਸੇਵਾ ਨਹੀਂ ਉੱਥੇ ਆ ਕੇ ਕਰ ਸਕਦੇ ਬਟ ਜਦੋਂ ਵੀ ਮੈਂ ਪੰਜਾਬ ਆਉਂਗੀ ਅਮ ਮੈਂ ਜ਼ਰੂਰ ਉੱਥੇ ਆ ਕੇ ਆਪਣੇ ਹੱਥਾਂ ਨਾਲ ਸੇਵਾ ਕਰਾਂਗੀ ਪਰ ਮੈਂ ਜਿੰਨੀ ਵੀ ਮੇਰੀ ਯੂਬਾ ਸਿਟੀ ਤੋਂ ਮੈਂ ਪੇਮੈਂਟ ਲਈ ਆ ਮੇਰੇ ਸ਼ੋ ਦੀ ਸਾਰੀ ਪੇਮੈਂਟ ਮੈਂ ਪੰਜਾਬ ਜਿੰਨੇ ਵੀ ਪੀੜਤ ਨੇ ਜਿਹੜੇ ਲੋੜਵੰਦ ਨੇ ਬਹੁਤ ਜ਼ਿਆਦਾ ਜਿਹਨਾਂ ਨੂੰ ਜ਼ਰੂਰਤ ਹੈ ਅਸੀਂ ਉਹਨਾਂ ਨੂੰ ਭੇਜ ਰਹੇ ਹਾਂ ਔਰ ਇਹ ਮੈਂ ਮਤਲਬ ਇਸ ਵੇਲੇ ਜਿਹੜਾ ਹਾਲਾਤ ਨੇ ਦੇਖ ਕੇ ਨਾ ਦਿਲ ਦੁਖਦਾ ਵੀਡੀਓਜ਼ ਨੂੰ ਕਿਉਂਕਿ ਅਸੀਂ ਬਾਹਰ ਬੈਠੇ ਆ ਤੇ ਵੀਡੀਓ ਦੇ ਰਾਹੀਂ ਸਾਨੂੰ ਹਾਲਾਤਾਂ ਦਾ ਪਤਾ ਲੱਗ ਰਿਹਾ ਬਹੁਤ ਦੁੱਖ ਲੱਗਦਾ ਵੀ ਜਦੋਂ ਅਸੀਂ ਆਪਣੀ ਲੋਕਾਂ ਨੂੰ ਇੰਨੀ ਮੁਸ਼ਕਲ ਦੇ ਵਿੱਚ ਦੇਖ ਰਹੇ ਹਾਂ ਔਰ ਸਪੈਸ਼ਲੀ ਜਾਨਵਰਾਂ ਨਾਲ ਜੋ ਉਹਨਾਂ ਨੇ ਜਿਹੜਾ ਦੁੱਖ ਦੇਖਿਆ ਬੇਜ਼ੁਬਾਨਾਂ ਨੇ ਉਹਨਾਂ ਨੂੰ ਦੇਖ ਕੇ ਸੱਚੀ ਹੋਰ ਜ਼ਿਆਦਾ ਦਿਲ ਦੁਖਦਾ ਕਿਉਂਕਿ ਮੈਂ ਇੱਕ ਐਨੀਮਲ ਲਵਰ ਹਾਂ ਇਸ ਕਰਕੇ ਮੈਨੂੰ ਉਹ ਚੀਜ਼ ਜ਼ਿਆਦਾ ਹਨਾ ਤੰਗ ਕਰਦੀ ਆ ਸੋ ਉਸੰਨੇ ਸਾਡੀ ਕੋਸ਼ਿਸ਼ ਹੈਗੀ ਸਾਡੀ ਟੀਮ ਦੇ ਕਿ ਅਸੀਂ ਉਹਨਾਂ ਲਈ ਵੀ ਬੇਜ਼ਵਾਨਾਂ ਜਾਨਵਰਾਂ ਲਈ ਵੀ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰ ਸਕਦੇ ਹਾਂ ਜ਼ਰੂਰ ਕਰਾਂਗੇ ਅਸੀਂ ਕਿਸੇ ਵੀ